ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਦੇ ਚੱਲਦਿਆਂ ਹੋਇਆਂ ਜਿੱਥੇ ਭਾਖੜਾ ਡੈਮ ਦਾ ਜਲ ਸਤਰ ਵਧਿਆ ਹੋਇਆ ਹੈ, ਉੱਥੇ ਹੀ ਭਾਖੜਾ ਡੈਮ ਦੇ ਵੱਲੋਂ ਲਗਾਤਾਰ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਇਸ ਵਕਤ ਅਸੀਂ ਖੜੇ ਹਾਂ ਨੰਗਲ ਦੇ ਅਧੀਨ ਪੈਣ ਵਾਲੇ ਪਿੰਡ ਭਨਾਮ ਵਿਖੇ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਪਿੰਡ ਭਨਾਮ ਹੈ, ਜਿੱਥੇ ਵੱਡੀ ਮਾਤਰਾ ਦੇ ਵਿੱਚ ਜਲ ਸਤਰ ਪਾਣੀ ਹੈ ਜੋ ਇੱਥੇ ਆਇਆ ਹੋਇਆ। ਤੇ ਪਾਣੀ ਇਹ 2023 ਦੇ ਵਿੱਚ ਵੀ ਆਇਆ ਸੀ, ਉਦੋਂ ਵੱਡਾ ਨੁਕਸਾਨ 15 ਅਗਸਤ ਨੂੰ ਇੱਥੇ ਕੀਤਾ ਸੀ ਤੇ ਲੋਕਾਂ ਦੇ ਵੱਲੋਂ ਆਪਣਾ ਸਮਾਨ ਹੈ ਜੋ ਛੱਤਾਂ ਦੇ ਉੱਤੇ ਚੜ੍ਹਾ ਕੇ ਸੇਫ ਜਗ੍ਹਾ ਦੇ ਉੱਤੇ ਜਾਇਆ ਜਾ ਰਿਹਾ ਹੈ। ਇਸ ਵਕਤ ਸਾਡੇ ਨਾਲ ਮੌਜੂਦ ਨੇ ਪਿੰਡ ਭਨਾਮ ਦੇ ਹੀ ਨਿਵਾਸੀ, ਜਿਨ੍ਹਾਂ ਦੇ ਵੱਲੋਂ ਹੁਣੇ ਆਪਣਾ ਸਮਾਨ ਸੇਫ ਜਗ੍ਹਾ ਦੇ ਉੱਤੇ ਰੱਖ ਕੇ ਆਏ ਨੇ। ਕਿਆ ਨਾਮ ਹੈ ਪਹਿਲਾਂ ਤਾਂ ਤੁਹਾਡਾ?
ਮੇਰਾ ਨਾਮ ਸਰਦਾਰ ਮੰਗਲ ਸਿੰਘ ਜੀ।
ਮਨਜਿੰਦਰ ਸਿੰਘ, ਆਏ ਕਿੱਥੋਂ ਆ ਹੁਣ ਪਹਿਲਾਂ?
ਮੈਂ ਪਾਰੋਂ ਆਇਆ ਇੱਥੋਂ, ਨਾਲੇ ਦੁਕਾਨ ਤੇ ਸਮਾਨ ਉੱਪਰ ਚੜ੍ਹਾ ਕੇ ਆਇਆ ਕੋਠੇ ਤੇ।
ਪਹਿਲਾਂ ਵੀ ਆ ਜਾਂਦਾ ਪਾਣੀ ਇਹ?
ਪਹਿਲਾਂ ਆਇਆ ਤਾਂ 1988 ਦੇ ਵਿੱਚ, ਹਾਂਜੀ। ਫਿਰ ਆਇਆ 19 ਦੇ ਵਿੱਚ, ਹੁਣ ਆਇਆ ਹੈਗਾ ਇੱਕ 15 ਅਗਸਤ ਨੂੰ ਆਇਆ ਸੀਗਾ 2023 ਦੇ ਵਿੱਚ, ਬਾਕੀ ਹੁਣ ਆਇਆ 25 ਨੂੰ।
ਹੁਣ ਕਿਆ ਕਹਿੰਦੇ ਹੋ, ਐਡਵਾਈਜ਼ਰੀ ਦਿੱਤੀ ਹੋਣੀ ਹਦਾਇਤ ਪ੍ਰਸ਼ਾਸਨ ਵੱਲੋਂ ਵੀ?
ਪ੍ਰਸ਼ਾਸਨ ਦਾ ਇਹੀ ਹੁਕਮ ਹੈ ਵੀ ਪਾਣੀ ਆਣਾ, ਉੱਚੀ ਜਗ੍ਹਾ ਚੱਲ ਜਾਓ।
ਅੱਛਾ ਜੀ, ਹੁਣ ਇਹ ਸਾਰੇ ਘਰ ਖਾਲੀ?
ਸਾਰੇ ਘਰ ਖਾਲੀ ਕਰਤੇ, ਸਮਾਨ ਉੱਪਰ ਚੜ੍ਹਾਤਾ, ਬਾਕੀ ਇੱਧਰ ਬੈਠੇ ਆ ਜੀ, ਕੋਈ ਸਾਥ ਦਾ ਚੱਲ ਜਾਂਦੇ, ਬੈਠ ਜਾਂਦੇ। ਅੱਛਾ ਜੀ। ਬਾਕੀ ਆਪਣਾ ਉੱਪਰ ਹੈਗੇ ਥੋੜੇ ਬਹੁਤ ਘਰ, ਉਹਨਾਂ ਵਿੱਚ ਬੈਠ ਜੀਦਾ।
ਅੱਛਾ, ਸੇਫ ਹੈ ਹੁਣ ਬਾਕੀ?
ਹੁਣ ਸੇਫ ਹੈ, ਬਾਕੀ ਸੇਫ ਹੈ।
ਅੱਛਾ ਜੀ, ਬਾਕੀ ਸਾਰੇ ਚਲੇ ਗਏ?
ਸੇਫ ਹੈ ਸਾਰੇ।
ਅੱਛਾ ਜੀ, ਪਾਣੀ ਹੋਰ ਵੀ ਵੱਡੀ ਮਾਤਰਾ ਚ ਆ ਰਿਹਾ?
ਕਹਿ ਰਹੇ 10,000 ਛੱਡਿਆ ਹੋਰ।
ਅੱਛਾ ਜੀ, ਇਹ ਟਿਊਬ ਵੀ ਚੱਕੀ ਹੋਈ ਹੈ ਜੇ?
ਟਿਊਬ ਵਿੱਚ ਜੇ ਜ਼ਿਆਦਾ ਆ ਗਿਆ ਫਿਰ ਆਪਾਂ ਲੱਗ ਜਾਣਾ, ਲੋੜ ਪੈ ਜੇ ਤੇ।
ਜੇ ਲੋੜ ਪੈ
ਮੌਕੇ ਦਾ ਹਥਿਆਰ ਹੈ।
ਇਸ ਤਿਆਰ।
ਮੌਕੇ ਦਾ ਹਥਿਆਰ ਹੈ, ਜਿਹੜਾ ਚੱਲ ਗਏ, ਚੱਲ ਗਏ।
ਬਿਲਕੁਲ ਜੀ। ਇਹ ਸਨ ਸਾਡੇ ਨਾਲ ਪਿੰਡ ਭਨਾਮ ਦੇ ਨਿਵਾਸੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਦੇ ਵੱਲੋਂ ਇੱਕ ਟਿਊਬ ਇਹ ਰੱਖੀ ਹੋਈ ਹੈ ਤੇ ਵੱਡੀ ਮਾਤਰਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਭਾਖੜਾ ਡੈਮ ਦੇ ਵੱਲੋਂ ਜਿਹੜਾ ਪਾਣੀ ਆ ਉਹ ਰਿਲੀਜ਼ ਕੀਤਾ ਗਿਆ ਹੈ ਤੇ ਉਹ ਲੋਕਾਂ ਦੇ ਵੱਲੋਂ ਆਪਣਾ ਜਿਹੜਾ ਸਮਾਨ ਹੈ ਉਹ ਵੀ ਉੱਪਰ ਰੱਖਿਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਦਰਵਾਜ਼ਿਆਂ ਦੇ ਮੋਹਰੇ ਤੋਂ ਪਾਣੀ ਕਿਸ ਤਰ੍ਹਾਂ ਕ੍ਰੋਸ ਕਰ ਰਿਹਾ ਹੈ ਤੇ ਇਹ ਅੱਗੇ ਜਾ ਰਿਹਾ ਕਿਤੇ ਨਾ ਕਿਤੇ ਖੌਫਨਾਕ ਮੰਜ਼ਰ ਜੋ ਤੁਸੀਂ ਆਪਣੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਹਨਾਂ ਦੇ ਵਿੱਚ, ਤੇ ਲੋਕ ਪਰੇਸ਼ਾਨ ਨੇ। ਭਾਖੜੇ ਦੇ ਵੱਲੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚੋਂ ਇਹ ਘਰ ਦੇ ਵਿੱਚੋਂ ਹੀ ਨਜ਼ਦੀਕੋਂ ਹੀ ਪਾਣੀ ਜਿਹੜਾ ਹੈ ਗੁਜ਼ਰ ਰਿਹਾ ਹੈ ਤੇ ਹੁਣ ਇਹਨਾਂ ਦੀ ਵੀ ਉਮੀਦ ਹੈ ਵੀ ਕਦੋਂ ਪਾਣੀ ਉਤਰੇਗਾ ਤੇ ਕਦੋਂ ਇਹ ਲੋਕ ਮੁੜ ਕੇ ਸੁਰੱਖਿਅਤ ਹੋਣਗੇ। ਤੇ ਵੱਡੀ ਮਾਤਰਾ ਦੇ ਵਿੱਚ ਇਹਨਾਂ ਨੇ ਆਪਣੀ ਜਿਹੜੇ ਮਕਾਨਾਂ ਦੇ ਛੱਤਾਂ ਦੇ ਉੱਤੇ ਆਪਣਾ ਜਿਹੜਾ ਸਮਾਨ ਹੈ ਉਹ ਚੜ੍ਹਾ ਲਿਆ ਹੈ ਤੇ ਸੇਫ ਜਗ੍ਹਾ ਦੇ ਉੱਤੇ ਇਹ ਜੋ ਲੋਕ ਨੇ ਉਹ ਜਾ ਚੁੱਕੇ ਨੇ। ਕੈਮਰਾਮੈਨ ਪ੍ਰਦੀਪ ਦੇ ਨਾਲ ਮੇਰਾ ਪੰਜਾਬ ਟੀਵੀ, ਸ਼੍ਰੀ ਅਨੰਦਪੁਰ ਸਾਹਿਬ।